ਜਿੱਥ ਜਾਏ ਬਹੇ ਮੇਰੇ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਮ। ਗੁਰ Sikhi ਸੋ ਧਨ ਭਾਲਿਆ ਲੈ ਧੁਰ ਮੁਖ ਲਾਵਾਂ। ਗੁਰ ਸਿੱਖਾਂ ਕੀ ਗੱਲ ਛਾਇ ਪਈ ਜਿਨ ਹਰ ਨਾਮ ਧਿਆਵਾ। ਜਿਨ ਨਾਨਕ ਸਤਿਗੁਰ ਪੂਜਿਆ ਤਿਨ ਹਰ ਪੂਜ ਕਰਾਵਾਂ। ਜਿੱਥੇ ਬੈਠ ਕੇ ਕਲਗੀਆਂ ਵਾਲੇ, ਜਿੱਥੇ ਬੈਠ ਕੇ ਕਲਗੀਆਂ ਵਾਲੇ, ਉਹ ਧਰਤੀ ਨੂੰ ਬਾਗ ਲੱਗ ਗਏ, ਧਰਤੀ ਨੂੰ ਬਾਗ ਲੱਗ ਗਏ। ਧੰਨ ਧੰਨ ਬਾਬਾ isher Singh Ji, ਧੰਨ ਧੰਨ ਬਾਬਾ isher Singh Ji, ਧੰਨ ਧੰਨ ਬਾਬਾ ਮਾਨ ਸਿੰਘ Ji, ਧੰਨ ਧੰਨ ਬਾਬਾ ਮਾਨ ਸਿੰਘ Ji.
Granth Sahib ਮਹਾਰਾਜ ਦੀ ਹਜ਼ੂਰੀ ਵਿੱਚ ਬੈਠੀ ਸਾਰੀ ਸਾਧ ਸੰਗਤ, waheguru ਜੀ ਕਾ Khalsa, waheguru ਜੀ ਕੀ ਫਤਿਹ। ਸਮੂਹ ਸੰਗਤਾਂ ਜੋ ਆਈਆਂ ਨੇ, ਉਹਨਾਂ ਦਾ ਧੰਨਵਾਦ। ਧੰਨ ਧੰਨ Sant ਬਾਬਾ isher Singh ਮਹਾਰਾਜ, ਜਿਨ੍ਹਾਂ ਦੀ ਕਿਰਪਾ ਦੁਆਰਾ ਇਹ Gurdwara Sahib 1.5 ਸਾਲ 'ਚ ਕੰਪਲੀਟ ਹੋ ਗਿਆ। Sant ਮਹਾਰਾਜ ਨੇ ਹੁਕਮ ਕੀਤਾ ਸੀ ਕਿ ਇੱਥੇ ਤੇ ਜਲੰਧਰ ਦੋ ਜਗ੍ਹਾ ਸਾਡੇ ਨਾਂ 'ਤੇ Gurdwara Sahib ਬਣਾਓ। ਮੈਂ ਮਹਾਰਾਜ ਸਤ ਵਚਨ, ਕਦੇ ਤੁਹਾਨੂੰ ਪੈਸੇ ਦੀ ਕਮੀ ਕੋਈ ਨਹੀਂ ਆਏਗੀ, ਅਸੀਂ ਬੈਠੇ ਹਾਂ, ਤੁਸੀਂ ਸ਼ੁਰੂ ਕਰੋ, ਮਾਇਆ ਤੁਹਾਡੇ ਨਾਲ ਨਾਲ ਜਾਏਗੀ, ਮਾਇਆ ਤੁਹਾਡਾ ਪਾਣੀ ਭਰੇਗੀ, ਤੁਸੀਂ ਇੱਕ ਵਾਰੀ ਸ਼ੁਰੂ ਕਰੋ, ਸ਼ੁਰੂ ਕਰਕੇ ਦੇਖੋ। ਮਹਾਰਾਜ ਕਹਿੰਦੇ ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ।
ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ। ਕਰਕੇ ਕੋਈ ਵੇਖ ਲੋ, seva ਨੂੰ ਲੱਗਦਾ ਮੇਵਾ।
Sant ਮਹਾਰਾਜ ਕਹਿੰਦੇ ਇੰਨੀ ਮਾਇਆ ਹੈਗੀ, ਇੰਨੀ ਮਾਇਆ ਆਏਗੀ, Gurdwara ਇਹ ਵੀ ਬਣ ਜਾਏਗਾ, ਜਲੰਧਰ ਦਾ ਹੋਰ ਜੋ ਕਰਨਾ ਕਰੀ ਜਾਈਓ। ਮਾਇਆ ਦਾਸੀ ਕਾਰ ਕਮਾਵੇ, ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਕਾਰ ਕਮਾਵੇ, ਰਿੱਧ ਸਿੱਧ ਹੋਣ ਗੋਲੀਆਂ।
ਮਾਇਆ ਦਾਸੀ।
ਕਾਰ ਕਮਾਵੇ, ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਕਾਰ ਕਮਾਵੇ, ਸਿੱਧ ਸਿੱਧ ਹੋਣ ਗੋਲੀਆਂ।
ਮਾਇਆ ਦਾਸੀ ਕਾਰ ਕਮਾਵੇ, ਰਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਕਾਰ ਕਮਾਵੇ, ਰਿੱਧ ਸਿੱਧ ਹੋਣ ਗੋਲੀਆਂ।
ਮਾਇਆ ਦਾਸੀ ਕਾਰ ਕਮਾਵੇ, ਸਿੱਧ ਸਿੱਧ ਹੋਣ ਗੋਲੀਆਂ। ਮਾਇਆ ਦਾਸੀ ਕਾਰ ਕਮਾਵੇ, ਸਿੱਧ ਸਿੱਧ ਹੋਣ ਗੋਲੀਆਂ।
ਸਾਧ ਸੰਗਤ ਜੀ, ਮਨੁੱਖਾ ਸਰੀਰ ਮਿਲਿਆ ਹੈ, 83 ਲੱਖ ਜੋਨੀ ਭੁਗਤਣ ਤੋਂ ਬਾਅਦ ਵਾਰ-ਵਾਰ ਨਹੀਂ ਮਿਲਦਾ। ਬੜੀ ਮੁਸ਼ਕਲ ਨਾਲ ਆਪ ਜੀ ਨੂੰ ਇਹ ਸਰੀਰ ਮਿਲਿਆ ਹੈ। ਜਵਾਨੀ ਚਲੀ ਗਈ, ਬਚਪਨ ਚਲਾ ਗਿਆ। ਜਿੰਨਾ ਸਮਾਂ ਹੁਣ ਤੁਸੀਂ ਫਾਇਦਾ ਉਠਾ ਲਓ। ਉੱਠਦੇ ਬਹਿੰਦੇ ਤੁਰਦੇ ਫਿਰਦੇ waheguru waheguru ਦਾ ਜਾਪ ਕਰੋ। ਸਾਡਾ ਅੱਜ ਇੰਨਾ ਕੁ ਬਚਨ ਮੰਨ ਲਓ, ਸਵੇਰੇ 3-4 ਵਜੇ ਉੱਠ ਕੇ ਇਸ਼ਨਾਨ ਕਰਕੇ 1 ਘੰਟਾ waheguru waheguru ਦਾ ਜਾਪ ਕਰੋ, ਉਹ ਤੁਹਾਡੇ ਸਾਰੇ ਪਾਪ ਕੀਤੇ ਜਨਮਾਂ ਦੇ ਕੱਟੇ ਜਾਣਗੇ। ਉਹ ਸਾਧ ਸੰਗਤ ਜੀ ਭਜਨ ਕਰਿਆ ਕੋਈ ਇੱਥੋਂ ਆਵਾਂ ਕੁਝ ਨਹੀਂ ਰਹਿ ਜਾਣਾ। ਸੋ ਸੰਸਾਰ 'ਤੇ ਇੱਕ ਚਲਦੀ ਦਾ ਸਰਾਂ ਹੈ, ਪਹਿਲੇ ਤੁਰ ਗਏ ਨੇ, ਆਪਾਂ ਵੀ ਤੁਰ ਜਾਣਾ ਹੈ। ਅੱਜ ਤੋਂ 50-60 ਸਾਲ ਦੇ ਤੋਂ ਬਾਅਦ ਇਹ ਸੰਸਾਰ ਇੱਥੇ ਨਹੀਂ ਹੋਏਗਾ, ਕੋਈ ਹੋਰ ਨਵੀਂ ਦੁਨੀਆ ਹੋਵੇਗੀ। ਜੋ ਆਇਆ ਸੋ ਚਲਸੀ, ਸਭ ਕੋਈ ਆਰੀ ਵਾਰੀ ਹੈ, ਜਿਸ ਕੇ ਜੀ ਪ੍ਰਾਣ ਹੈ, ਤਿਉ Sahib ਮਨੋ ਵਿਸਾਰੀਐ। ਆਪਣ ਹੱਥੀ ਆਪਣਾ ਆਪੇ ਹੀ ਕਾਰ ਸਵਾਰੀਐ। ਸੋ ਅੱਗੇ ਤਾਂ ਲੇਖਾ ਇਕੱਲੇ ਇਕੱਲੇ ਦਾ ਹੋਣਾ ਹੈ। ਜਿਹੋ ਜਿਹਾ ਕੋਈ ਇਨਸਾਨ ਬੀਜ ਬੀਜਦਾ ਹੈ, ਉਹੋ ਜਿਹਾ ਉਹਨੂੰ ਫਲ ਮਿਲਦਾ ਹੈ। ਸਾਧ ਸੰਗਤ ਜੀ, ਸੇਵਾ ਕਰਿਆ ਕਰੋ। ਹੱਥੀਂ ਜਿੱਥੇ ਵੀ ਪਿੰਡ ਵਿੱਚ ਆਪ ਜੀ ਦੀ Gurdwara Sahib ਹੁੰਦੇ ਨੇ, ਉੱਥੇ ਰੋਜ਼ ਜਾ ਕੇ ਮੱਥਾ ਟੇਕ ਕੇ ਥੋੜ੍ਹੀ ਬਹੁਤ ਸੇਵਾ ਕਰਕੇ ਆਇਆ ਕਰੋ। ਨਾਲੇ ਨਾਮ ਜਪਦੇ ਜਾਇਆ ਕਰੋ, ਨਾਮ ਜਪਦੇ ਆਇਆ ਕਰੋ। ਜਦੋਂ ਵੀ ਆਪ ਜੀ ਦੇ ਪੂਰਨਮਾਸ਼ੀ 'ਤੇ ਆਉਂਦੇ ਹੋ, ਘਰੋਂ ਤੁਰਦੇ ਸਾਰ ਜਾਪ ਕਰਦੇ ਆਇਆ ਕਰੋ। ਜਦੋਂ ਤੁਸੀਂ ਇਸ ਤਰ੍ਹਾਂ ਜਾਪ ਕਰਦੇ ਆਓਗੇ, ਤੁਹਾਨੂੰ Sant ਮਹਾਰਾਜ ਈਸ਼ਰ Singh ਮਹਾਰਾਜ ਜੀ ਬਚਨ ਕਰਦੇ ਹੁੰਦੇ ਸੀਗੇ, ਜਿਹੜਾ ਘਰੋਂ ਜਾਪ ਕਰਦਾ ਆਉਂਦਾ ਹੈ ਉਹਨਾਂ ਨੂੰ ਇੱਕ ਇੱਕ ਸਬੇ ਜੱਗ ਦਾ ਫਲ ਮਿਲਦਾ ਹੈ। ਤਾਂ ਆਪਾਂ ਹੁਣ 10-2 ਮਿੰਟ ਵਾਸਤੇ ਜਾਪ ਕਰਦੇ ਹਾਂ। ਸਾਰੇ ਪ੍ਰਾਣੀ ਮਾਈ ਭਾਈ ਸਭ ਕੁਛ ਭੁੱਲ ਜਾਓ, ਤੁਹਾਡੇ ਘਰਾਂ 'ਚ ਕੀ ਹੈ, ਕਿੱਥੇ ਮਾਂ ਪਿਓ ਭੈਣ ਭਰਾ, ਪਰ ਜਾਪ ਵਿੱਚ ਜੁੜ ਜਾਓ, ਤੁਹਾਨੂੰ ਸੱਚਖੰਡ ਵਿੱਚ ਲੈ ਕੇ ਜਾ ਰਿਹਾ ਹੈ। Waheguru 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 Waheguru.
Waheguru, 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 Waheguru ਜੀ ਕਾ Khalsa, waheguru. ਮਹਾਂਪੁਰਖਾਂ ਕੀ ਚਾਕਰੀ ਮਹਾ ਕਰੜੀ ਸੁਖ ਸਾਰ। ਸਾਧ ਸੰਗਤ ਜੀ, ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਦਾ ਬਹੁਤ ਵੱਡਾ ਫਲ ਹੈ। ਸੋ Guru ਘਰ ਆ ਕੇ Guru ਨਾਨਕ ਦਾ ਲੰਗਰਾਂ ਦੀ ਸੇਵਾ ਜਿਹੜਾ ਸੇਵਾ ਕਰਦਾ ਹੈ, ਉਹਦੇ ਮਾੜੇ ਕਰਮ ਨੇ ਜਿਹੜੇ ਕੱਟੇ ਜਾਂਦੇ ਨੇ, ਚੰਗੇ ਪੈਦਾ ਹੋ ਜਾਂਦੇ ਨੇ। ਵਾਹਿਗੁਰੂ ਵਾਹਿਗੁਰੂ ਜਾਪ ਕਰਿਆ ਕਰੋ। ਜਿੰਨਾ ਆਪ ਜੀ ਜਾਪ ਕਰੋਗੇ, ਉਹ ਤੁਹਾਡਾ ਸੇਵਾ ਲੇਖੇ ਲੱਗੇਗਾ। ਪਤਾ ਨਹੀਂ ਕਦੋਂ ਕਿਸ ਵਕਤ ਕਿਹਨੇ ਚਲੇ ਜਾਣਾ ਹੈ। ਆਪਾਂ ਰੋਜ਼ ਦੇਖਦੇ ਹਾਂ ਦੁਨੀਆ ਤੁਰੀ ਜਾਂਦੀ ਹੈ। ਆਪਾਂ ਦੇਖਦੇ ਹਾਂ ਪਰਸੋਂ ਉਹ ਤੁਰ ਗਿਆ, ਕੱਲ੍ਹ ਉਹ ਤੁਰ ਗਿਆ, ਕੱਲ੍ਹ ਨੂੰ ਪਤਾ ਨਹੀਂ ਕਿਹਦੀ ਵਾਰੀ ਆਏ ਰਹਿਣੀ ਹੈ। ਆਪਾਂ ਵੀ ਇੱਕ ਦਿਨ ਤੁਰਦੇ ਹਾਂ। ਬੜੇ ਬੜੇ ਰਾਜੇ ਰਾਣੇ, ਪੀਰ ਪੈਗੰਬਰ, ਔਲੀਏ, ਰਿਸ਼ੀ ਮੁਨੀ, ਅਵਤਾਰ ਜੋ ਸੰਸਾਰ 'ਤੇ ਆਇਆ ਹੈ, ਉਸਨੂੰ ਸੰਸਾਰ ਤੋਂ ਜਾਣਾ ਪੈਂਦਾ ਹੈ। ਆਪਾਂ ਵੀ ਚਲੇ ਜਾਣਾ ਹੈ। ਜਿੰਨਾ ਜਿੰਨਾ ਆਪ ਜੀ ਬੰਦਗੀ ਕਰੋਗੇ, gurbani ਪੜ੍ਹ ਲਓਗੇ, ਨਾਮ ਜਪ ਲਓਗੇ, ਸੇਵਾ ਕਰ ਲਓਗੇ, ਤੁਹਾਡਾ ਉਹ ਸਮਾਂ ਲੇਖੇ ਲੱਗੇਗਾ।
Sikhi ਕਮਾਉਣੀ ਬੜੀ ਔਖੀ ਹੈ, ਬਹੁਤ ਔਖੀ ਹੈ, ਬਹੁਤ ਔਖੀ ਹੈ। ਪਰ ਜਿਹੜਾ ਇਹਦੇ ਉੱਪਰ ਚੱਲ ਪਏਗਾ, ਉਹਦਾ ਬੇੜਾ ਪਾਰ ਹੋ ਜਾਏਗਾ। ਇਹ ਜਨਮ 'ਚ ਨਹੀਂ, ਅਗਲੇ ਜਨਮ 'ਚ, ਅਗਲੇ ਨਹੀਂ ਅਗਲੇ ਜਨਮ 'ਚ Guru ਵਾਲੇ ਬਣੋ। ਅੰਮ੍ਰਿਤ ਛਕ ਕੇ ਹਰ ਵਕਤ ਪਰਮੇਸ਼ਰ ਦੇ ਨਾਲ ਲਿਵ ਲਾ ਕੇ ਰੱਖੋ। ਵਾਹਿਗੁਰੂ ਵਾਹਿਗੁਰੂ ਜਾਪ ਕਰਿਆ ਕਰੋ, ਮੂਲ ਮੰਤਰ ਦਾ ਜਾਪ ਕਰ ਲਿਆ ਕਰੋ। ਕੋਈ ਸਵੇਰੇ ਉੱਠ ਕੇ ਕੋਈ ਸੁਖਮਨੀ Sahib ਦਾ ਪਾਠ ਕਰ ਲਿਆ ਕਰੋ, ਕੋਈ ਜਪਜੀ Sahib ਦੇ 5 ਪਾਠ ਕਰ ਲਿਆ ਕਰੋ, ਕੋਈ ਨਾ ਕੁਛ ਕਰ ਲਿਆ ਕਰੋ। ਜਿੰਨਾ ਸਮਾਂ ਆਪ ਜੀ ਕਰੋਗੇ, ਤੁਹਾਡਾ ਸਮਾਂ ਉਹ ਲੇਖੇ ਲੱਗ ਜਾਏਗਾ। ਸੋ ਦੁਨੀਆ ਤੁਰੀ ਜਾਂਦੀ ਹੈ, ਪਤਾ ਨਹੀਂ ਕਦੋਂ ਕਿਸ ਵਕਤ ਚੱਲ। ਇਹ ਤਾਂ ਸਰੀਰ ਰੂਪੀ ਭਾਂਡਾ ਹੈ, ਪੰਜ ਭੌਤਿਕ ਸਰੀਰ ਹੈ, ਸਮਝ ਗਏ। ਇਹ 84 ਲੱਖ ਜੋਨੀ ਕੁਛ ਥੋੜ੍ਹੀ ਨਹੀਂ। ਇਹ ਆਪਾਂ ਮਨੁੱਖਾ ਤਨ ਨਹੀਂ ਗਵਾ ਲਿਆ, ਫਿਰ ਕੀ ਹੱਥ ਆਵੇਗਾ? ਚੰਗੇ ਕਰਮ ਕਰਾਂਗੇ ਫਿਰ ਮਨੁੱਖਾ ਜੀ ਮਿਲ ਜਾਏਗਾ, ਨਹੀਂ ਕਰਾਂਗੇ ਤਾਂ 84 ਲੱਖ ਜੂਨੀ ਫਿਰ ਅੱਗੇ ਤਿਆਰ ਹੈ। ਉਹ ਸਾਧ ਸੰਗਤ ਜੀ, ਆਪਾਂ ਇਹ ਨਾ ਕਰਿਆ ਕਰੋ। ਵਾਹਿਗੁਰੂ Khalsa, ਵਾਹਿਗੁਰੂ ਜੀ।
ਬੋਲੇ ਸੋ ਨਿਹਾਲ।